ਸਸਤੇ ਗੱਲ ਮੈਂ ਹਾਂ ਨਿਰੇਜ ਪਾਲੀ ਤੁਸੀਂ ਦੇਖ ਰਹੇ ਹੋ ਪੰਜਾਬ ਪਾਵਰ ਤੇ ਖਬਰ 24 ਦੇ ਬਠਿੰਡਾ ਚ ਹਥਿਆਰ ਲਹਿਰਾਉਂਦੇ ਕੁੜੀ ਦਾ ਵੀਡੀਓ ਵਾਇਰਲ ਪੰਜਾਬੀ ਗੀਤ ਗੋਲੀ ਮੈਜੀ ਤੇ ਰੀਲ ਬਣਾਈ ਪਿਸਤੌਲ ਲੋਡ ਕਰਦੇ ਹੋਏ ਦੇਖੀ ਜਾ ਸਕਦੀ ਹੈ ਇਸ ਨੇ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਪਾਈ ਅਜਿਹੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਦੇਖ ਲਓ ਵੀਡੀਓ ਚ ਸਾਫ ਵੇਖਿਆ ਜਾ ਸਕਦਾ ਕਿ ਕਦੇ ਇਹ ਪਿਸਤੌਲ ਲੋਡ ਕਰਦੀ ਹੈ ਕਦੇ ਸਲੋ ਮੋਸ਼ਨ ਚ ਲੱਕ ਤੇ ਪਿਸਤੌਲ ਲਟਕਾ ਕੇ ਮਟਕ ਮਟਕ ਕੇ ਪਾਵ ਦਰਦੀ ਹੈ ਤੇ ਗਾਣਾ ਚੱਲਦਾ ਜੇ ਕੋਈ ਖੰਗਿਆ ਤਾਂ ਫਾਇਰ ਮਾਰੂ ਪੱਟ ਤੇ ਕੁੜੀ ਦੂਜੀ ਵੀਡੀਓ ਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਬੀਬਾ ਟੇਬਲ ਤੇ ਬੈਠੀ ਐ ਪੋਜ਼ ਦੇ ਰਹੀ ਐ ਸਟਾਈਲਿਸ਼ ਹੈ ਲੱਕ ਤੇ ਕ੍ਰਿਸਟਲ ਬਣ ਕੇ ਤੇ ਗਾਣਾ ਚੱਲਦਾ ਹੈ ਗੋਲੀ ਮਹਿੰਗੀ ਤੇ ਬੰਦੇ ਟੱਕੇ ਦੇ ਰ ਕਰਨੇ ਸੋ ਇਹ ਤਿੰਨ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਪੁਲਿਸ ਇਸ ਨੂੰ ਫੜਨ ਨੂੰ ਲੈ ਕੇ ਕੀ ਕਰ ਰਹੀ ਐ ਇਹ ਦੱਸਣ ਦੀ بجائے ਸੋਸ਼ਲ ਮੀਡੀਆ ਤੇ ਇਹ ਗਿਆਨ ਦੇ ਰਹੀ ਐ ਕਿ ਚਾਇਨਾ ਡੋਰ ਦੇ ਨਾਲ ਪੌਂਦ ਲਈ ਛਾਪੇ ਮਾਰਿਆ ਚੱਲ ਰਹੀਆਂ ਨੇ ਦੁਕਾਨਦਾਰਾਂ ਤੇ ਨਜ਼ਰ ਐ ਪੀਸੀਆਰ ਪਾਰਟੀਆਂ ਨੂੰ 24 ਘੰਟੇ ਪੈਟਰੋਲਿੰਗ ਦੇ ਲਈ ਬ੍ਰੀਫ ਕੀਤਾ ਜਾ ਰਿਹਾ ਸੁਣੋ ਬਠਿੰਡਾ ਪੁਲਿਸ ਵੱਲੋਂ ਚੈਨਲ ਰੋਡ ਦੇ ਰਿਗਾਰਡਿੰਗ ਅਸੀਂ ਵਕ ਵਕ ਸਰਪ੍ਰੇਸ਼ਨ ਵੀ ਕਰ ਰਹੇ ਹਾਂ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਸਾਡੇ ਵੱਲੋਂ ਪੀਸੀਆਰ ਪਾਰਟੀ ਜਿਹੜੀ ਹੈ ਸ਼ਹਿਰ ਦੇ ਵਿੱਚ 24 ਆਵਰਸ ਰਾਉਂਡ ਦਿ ਕਲੌਕ ਪੈਟਰੋਲਿੰਗ ਕਰਦੀਆਂ ਨੇ ਉਹਨਾਂ ਨੂੰ ਵੀ ਇਸ ਦੇ ਰਿਗਾਰਡਿੰਗ ਅਸੀਂ ਬਰੀਫ ਕੀਤਾ ਹੈ ਦਰਅਸਲ ਕਾਨੂੰਨ ਸਾਫ਼ ਕਹਿੰਦਾ ਹੈ ਕਿ ਸੋਸ਼ਲ ਮੀਡੀਆ ਤੇ ਹਥਿਆਰ ਲਹਿਰਾਉਣਾ ਦੰਬੀਰ ਚੁਰਮ ਹੈ ਪਰ ਕੱਛੇ ਤੌਰ ਤੇ ਬਠਿੰਡਾ ਦੀ ਰਹਿਣ ਵਾਲੀ ਇਹ ਇੱਕ ਕੁੜੀ ਬਿਨਾਂ ਕਿਸੇ ਡਰ ਦੇ ਪਿਸਟਲ ਲੋਡ ਕਰਦੀ ਹੈ ਹਥਿਆਰ ਲਹਿਰਾਉਂਦੀ ਹੈ ਤੇ ਸਟਾਈਲ ਚ ਰੀਲਾ ਬਣਾਉਂਦੀ ਨਜ਼ਰ ਆ ਗਈ ਹੈ ਵੀਡੀਓ ਵਾਇਰਲ ਹੋ ਚ ਕਿਹੋਂ ਤੱਕ ਪੁਲਿਸ ਦੇ ਵੱਲੋਂ ਨਾ ਕੋਈ ਸਰਚ ਆਪਰੇਸ਼ਨ ਨਾ ਪੀਸੀਆਰ ਟੀਮਾਂ ਨੂੰ ਕੋਈ ਖਾਸ ਹੁਕਮ ਅਤੇ ਨਾ ਹੀ ਸੋਸ਼ਲ ਮੀਡੀਆ ਤੇ ਆਮ ਜਨਤਾ ਨੂੰ ਕੋਈ ਸਪਸ਼ਟ ਜਾਣਕਾਰੀ ਤੇ ਨਾ ਮੀਡੀਆ ਨੂੰ ਬਸ ਚਾਇਨਾ ਡੋਅ ਨੂੰ ਲੈ ਕੇ ਮਹਿੰਮ ਵਾਹ ਪਠੰਡਾ ਪੁਲਿਸ ਵਾਹ ਇਸ ਤੋਂ ਇਲਾਵਾ ਵੀ ਕੰਟਰੋਲ ਰੂਮ ਦੇ ਉੱਪਰ ਜਾਂ ਪਬਲਿਕ ਵੱਲੋਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਪੁਲਿਸ ਪਾਰਟੀ ਵੱਲੋਂ ਤੁਰੰਤ ਮੌਕੇ ਪਰ ਰੈਡ ਕੀਤੀ ਜਾਂਦੀ ਹੈ ਤੇ ਜਿਹੜੇ ਬੰਦੇ ਇਸ ਇਲੀਗਲ ਕੰਮ ਦੇ ਵਿੱਚ ਇਨਵੋਲਵ ਨੇ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਅਮਲ 'ਚ ਲੈਂਦੀ ਜਾਂਦੀ ਹੈ ਸਰ ਐਸਪੀ ਸੀਟੀ ਸਭ ਇਹ ਇਨਫੋਰਮੇਸ਼ਨ ਘਾਟਾ ਕੇ ਕਾਰਵਾਈ ਕਰਨ ਦੇ ਲਈ ਨਾ ਤਾਂ ਅਜੇ ਤੱਕ ਐਸਐਸਪੀ ਦਾ ਕੋਈ ਬਿਆਨ ਆਇਆ ਇੰਜ ਟਵਿੱਟਰ ਤੇ ਤੇ ਨਾ ਤੁਹਾਡੇ ਤੇ ਤੁਹਾਡੇ ਵੱਲੋਂ ਤੇ ਨਾ ਕਿਸੇ ਐਸਐਚਓ ਦਾ ਜਦ ਕੀ ਇਸ ਕੁੜੀ ਦੀ ਇਨਫੋਰਮੇਸ਼ਨ ਮੇਰੇ ਕੋਲ ਚੰਡੀਗੜ੍ਹ ਬੈਠੇ ਪਹੁੰਚ ਗਈ ਤੇ ਬਠਿੰਡਾ ਪੁਲਿਸ ਨੂੰ ਕਾਰਡ ਛਕਵਾ ਕੇ ਕੋਈ ਸੱਦਾ ਦੇਣਾ ਪਊ ਕਿ ਕਾਰਵਾਈ ਕਰੋ ਜਾਂ ਕੋਈ ਸਾਰਜਨਿਕ ਆ ਕੇ ਬਿਆਨ ਦਿਓ ਬਠਿੰਡਾ ਪੁਲਿਸ ਵੱਲੋਂ ਚੈਨਲ ਰੋਡ ਦੇ ਰਿਗਾਰਡਿੰਗ ਅਸੀਂ ਵਕ ਵਕ ਸਰਚ ਇਨਵੈਸਟਿਗੇਸ਼ਨ ਵੀ ਕਰ ਰਹੇ ਹਾਂ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਸਾਡੇ ਵੱਲੋਂ ਪੀਸੀਆਰ ਪਾਰਟੀ ਜਿਹੜੀ ਹੈ ਸ਼ਹਿਰ ਦੇ ਵਿੱਚ 24 ਆਵਰਸ ਅਰਾਊਂਡ ਦੀ ਕਲੌਕ ਪੈਟਰੋਲਿੰਗ ਕਰਦੀਆਂ ਨੇ ਉਹਨਾਂ ਨੂੰ ਵੀ ਇਸ ਰਿਗਾਰਡਿੰਗ ਅਸੀਂ ਬਰੀਫ ਕੀਤਾ ਹੈ ਬਜੰਡਾ ਪੁਲਿਸ ਚਾਇਨਾ ਡੋਰ ਵਿਰੋਧ ਮਹਿੰਮ ਨੂੰ ਲੈ ਕੇ ਹਰ ਰੋਜ਼ ਟਵਿੱਟਰ ਉੱਤੇ ਫੇਸਬੁੱਕ ਤੇ ਗਿਆਨ ਵੰਡ ਦੀ ਨਜ਼ਰ ਆ ਰਹੀ ਹੈ ਪੁਲਿਸ ਦੱਸ ਰਹੀ ਹੈ ਕਿ ਛਾਪੇ ਮਾਰੀਆਂ ਚੱਲ ਰਹੀਆਂ ਨੇ ਦੁਕਾਨਦਾਰਾਂ ਤੇ ਨਜ਼ਰ ਹੈ ਪੀਸੀਆਰ ਪਾਰਟੀਆਂ ਨੂੰ 24 ਘੰਟੇ ਪੈਟਰੋਲਿੰਗ ਦੇ ਲਈ ਬਰੀਫ ਕੀਤਾ ਗਿਆ ਅਤੇ ਆਮ ਲੋਕਾਂ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਸਵਾਲ ਇਹ ਹੈ ਕਿ ਜੇ ਪੀਸੀਆਰ ਪਾਰਟੀਆਂ ਇੰਨ ਸਰਗਰਮ ਨੇ ਤਾਂ ਫਿਰ ਸੋਸ਼ਲ ਮੀਡੀਆ ਤੇ ਖੁੱਲੇ ਆਮ ਹਥਿਆਰ ਲਹਿਰਾਉਂਦੇ ਕੁੜੀ ਉਹਨਾਂ ਦੀ ਨਜ਼ਰ ਤੋਂ ਕਿਵੇਂ ਬਚ ਰਹੀ ਰਿੰਡਾ ਪੁਲਿਸ ਦਾ ਸੋਸ਼ਲ ਮੀਡੀਆ ਦੀ ਬਿੰਗ ਕਿਵੇਂ ਇਸ ਸਭ ਤੋਂ ਅਣਜਾਣ ਰਿਆ ਸੁੱਤਾ ਰਿਆ ਚਾਇਨਾ ਡੋਰ ਜ਼ਰੂਰ ਜਾਣ ਲੇਵਾ ਹੈ ਪਰ ਹਥਿਆਰਾਂ ਦੀ ਨਮਾਇਸ਼ ਵੀ ਘੱਟ ਖਤਰਨਾਕ ਨਹੀਂ ਅੱਜ ਪੰਜਾਬ ਪਹਿਲਾ ਹੀ ਗੈਂਗਸਟਰਵਾਦ ਫਾਇਰਿੰਗ ਅਤੇ ਕਤਲਾਂ ਦੇ ਮਾਹੌਲ ਦੇ ਵਿੱਚ ਘਿਰਿਆ ਹੋਇਆ ਹੈ ਕਿਸੇ ਤੋਂ ਲੁਕਿਆ ਨਹੀਂ ਅਜਿਹੇ ਵਿੱਚ ਇਸ ਤਰ੍ਹਾਂ ਦੀਆਂ ਵਾਇਰਲ ਵੀਡੀਓਜ਼ ਨੌਜਵਾਨਾਂ ਨੂੰ ਗਲਤ ਰਾਹ ਤੇ ਧੱਕਦੀਆਂ ਨੇ ਇਸ ਤੇ ਬਾਜੂਦ ਪੁਲਿਸ ਦੀ ਅਜੇ ਇਹ ਮਸਲੇ ਤੇ ਟਿੱਲੀ ਕਾਰਵਾਈ ਬਹੁਤ ਕੁਝ ਕਹਿ ਜਾਂਦੀ ਹੈ ਪੁਲਿਸ ਅਧਿਕਾਰੀ ਕਹਿੰਦੇ ਨੇ ਕਿ ਵੀਡੀਓ ਸਾਡੇ ਧਿਆਨ ਦੇ ਵਿੱਚ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ ਪਰ ਸਵਾਲ ਇਹ ਹੈ ਕਿ ਕਾਨੂੰਨ ਕੀ ਸਿਰਫ ਟਵੀਟਾਂ ਦੇ ਲਈ ਬਣਿਆ ਹੈ ਕਿ ਸਰਚ ਆਪਰੇਸ਼ਨ ਸਿਰਫ ਚਾਇਨਾ ਡੋਰ ਦੇ ਲਈ ਹੁੰਦੇ ਨੇ ਕਿ ਪੀਸੀਆਰ ਪਾਰਟੀਆਂ ਨੂੰ ਹਥਿਆਰ ਲਹਿਰਾਉਂਦੇ ਲੋਕ ਨਹੀਂ ਦਿਸਦੇ ਅਸਲ ਪੰਜਾਬ ਦੀ ਸੁਰੱਖਿਆ ਦੇ ਨਾਲ ਖਿਲਵਾੜ ਦੇ ਇਸ ਮਾਹੌਲ ਦੇ ਵਿੱਚ ਪੁਲਿਸ ਦੀ ਟਿੱਲੀਕਾਰ ਗੁਜ਼ਾਰੀ ਸ਼ਰਮਨਾਕ ਹੈ ਜੇ ਅੱਜ ਇਸ viral video ਤੇ ਸਖਤ ਕਾਰਵਾਈ ਨਹੀਂ ਹੁੰਦੀ ਤਾਂ ਕੱਲ ਕੋਈ ਹੋਰ ਹਥਿਆਰਬਾੜੀਆਂ ਰੀਲਾਂ ਸਾਹਮਣੇ ਵੀ ਆ ਸਕਦੀਆਂ ਨੇ ਸਵਾਲ ਸਾਫ਼ ਹੈ ਕਾਨੂੰਨ ਸ਼ਬਦ ਲਈ ਇੱਕੋ ਜਿਹਾ ਹੈ ਜਾਂ social media ਤੇ ਸਿਰਫ ਦਿਖਾਵਾ ਹੈ ਮਚੰਡਾ ਪੁਲਿਸ